ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ ਜੀ, ਜਿਸ ਦੇ ਵਿੱਚ ਬਾਈ ਜੀ ਹੁਣਾਂ ਕੋਲੇ ਤਿੰਨ ਬਹੁਤ ਚੰਗੀਆਂ ਮਹੀਂਆਂ ਬਾਈ ਜੀ।
ਬਾਘਾ ਪੁਰਾਣਾ।
ਤੇ ਪਹਿਲਾ ਨੰਬਰ ਆ ਝੋਟੀ ਹੈਗੀ ਆ ਤੋਕੜ ਗੱਭਣ, 6 ਮਹੀਨੇ ਦੀ ਬਾਈ ਜੀ ਹੁਣੀ ਗੱਭ ਦੱਸਦੇ ਆ। ਤੇ ਦੋ ਬਾਈ ਜੀ ਆ ਖੜੀਆਂ, ਇੱਕ ਤੋਕੜ ਝੋਟੀ ਆ, ਇੱਕ ਸੱਜਰ ਤਾਜੀ ਗੱਭਣ ਝੋਟੀ ਸੂਣ ਵਾਲੀ ਆ ਬਾਈ, ਕੁਛ ਦਿਨ ਹੀ ਲਊਗੀ। ਤੇ ਤਿੰਨ ਨਗ ਆ ਬਾਈ ਜੀ ਹੁਣਾਂ ਕੋਲੇ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਂ ਜੀ ਮਿੰਟੂ ਵੀਰ ਜੀ।
ਹਾਂਜੀ।
ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਠੀਕ ਆ ਬਾਈ ਜੀ। ਤੇ ਕਿੰਨੇ ਨਗ ਆ ਬਾਈ ਜੀ ਅੱਜ ਆਪਣੇ ਕੋਲੇ?
ਆਪਣੇ ਕੋਲ ਤਿੰਨ ਨਗ ਆ ਵੀਰ ਜੀ ਅੱਜ।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਫਿਰ ਆਪਣੇ ਕੋਲੇ?
ਹਾਂਜੀ, ਵਪਾਰ ਦਾ ਜੀ।
ਬਾਈ ਜੀ, ਪਸ਼ੂ ਆਪਣੇ ਕੋਲ ਰੂਟੀਨ 'ਚ ਹੀ ਆਉਂਦੇ ਰਹਿੰਦੇ ਆ?
ਹਾਂਜੀ।
ਜਿਆਦੇ ਕੰਮ ਆਪਣਾ ਮੱਝਾਂ ਦਾ ਕਿ ਗਾਵਾਂ ਦਾ?
ਮੱਝਾਂ ਦਾ ਵੀਰ ਜੀ।
ਮੱਝਾਂ ਦਾ ਕੰਮ ਆ ਬਾਈ ਜੀ ਹੁਣਾਂ ਦਾ ਜੀ। ਤੇ ਬਾਈ ਜੀ, ਕੀ ਡਿਟੇਲ ਆ ਇਹਦੀ ਝੋਟੀ ਦੀ ਜੀ?
ਬਾਈ ਜੀ, ਇਹ 6 ਮਹੀਨੇ ਦੀ ਗੱਭਣ।
ਹਾਂਜੀ।
ਠੀਕ ਆ, ਚੈੱਕ ਪਾਸ ਆ, ਠੰਡਾ ਟੀਕਾ ਲੱਗਿਆ ਹੈਗਾ। ਹਾਂਜੀ। ਦੁੱਧ 1.5-2 ਕਿਲੋ ਆ, ਪਰ ਆਪਾਂ ਤਾਂ ਨਾਮ ਮੰਨ ਕੇ ਲਈ ਆ।
ਵੀ ਦੁੱਧ ਕੇਰਾਂ ਥਣ ਪਾਸ ਹੁੰਦੇ ਆ ਜੀ।
ਥਣ ਪਾਸ ਹੁੰਦੇ ਆ, ਵੱਡੀ ਵੁੱਡੀ ਚੰਗੀ ਆ, ਕੱਦ ਕਾਠ ਦੀ ਸੋਹਣੀ ਸੁਨੱਖੀ ਆ।
ਠੀਕ ਆ ਜੀ।
ਬਾਕੀ ਦਾ ਤੁਹਾਡੇ ਸਾਹਮਣੇ ਆ।
ਹਾਂਜੀ।
ਲੇਵਾ ਲੂਵਾ, ਥਣ ਥੁਣ ਚੈੱਕ ਕਰ ਲਓ, ਤੋਰ ਕੇ ਦਿਖਾ ਦਿੰਦੇ।
ਹਾਂਜੀ, ਕੱਦ ਕਾਠ ਬਾਈ ਜੀ ਬਹੁਤ ਆ ਝੋਟੀ ਦਾ। ਬਾਈ ਜੀ ਦੇ ਤੋਰ ਚਾਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਕਾਲੀ ਕੁੰਡੀ ਝੋਟੀ ਮੋਹਰਾ ਦੀ, ਸਿੰਗ ਸੁੰਗ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ ਬਾਈ। ਥਣ ਲੇਵੇ ਦੀ ਸਾਫ ਆ, ਚਾਰ ਹੀ ਥਣ ਆ ਪੂਰੇ ਵਧੀਆ, ਕੋਈ ਫੋੜ ਛਾਂਗ ਨਹੀਂ। ਕਾਲੀ ਡੰਜ ਝੋਟੀ ਆ। ਕਿੱਲੇ ਤੇ ਬੱਧਾ ਥੋੜਾ ਜਿਹਾ ਪਸ਼ੂ ਟਾਈਮ ਲੱਗ ਜਾਂਦਾ ਨਾ।
ਵਾਲ ਵੂਲ ਮਾਰ।
ਕੱਦ ਕਾਠ ਕਰਮ ਵਾਲੀ ਦਾ ਬਹੁਤ ਚੰਗਾ। ਕੋਈ ਵੀਰ ਤੋਕੜ ਗੱਭਣ ਦਾ ਸ਼ੌਕੀਨ ਹੋਵੇ ਤੇ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਕਿਸੇ ਵੀ ਵੀਰ ਦੇ ਝੋਟੀ ਪਸੰਦ ਆਵੇ। ਥਣ ਲੇਵੇ ਦੀ ਬਾਈ ਜੀ ਸਾਫ ਆ, ਕਾਲੀ ਕੁੰਡੀ ਆ, ਪੂਰੇ ਵੱਡੇ ਕੱਦ ਦੀ ਆ, ਛੋਟੀ ਨਹੀਂ ਗੀ। ਤੇ ਬਾਈ ਜੀ ਹੁਣਾਂ ਤੋਂ ਮੁੱਲ ਵਾੜੀ ਆਪਾਂ ਪੁੱਛ ਲੈਨੇ ਆ। ਲਓ ਜੀ, ਪਿੱਠ ਪੁੜੇ ਦੀ ਪੂਰੀ ਚੱਕਵੀਂ ਆ।
ਵਜਨ ਵੁਜਨ ਵੀ ਚੰਗਾ।
ਵਜਨ ਵੁਜਨ ਵਾਲੀ ਆ ਬਾਈ ਜੀ, ਗੋਹਾ ਕਰੀ ਜਾਂਦੀ ਆ। ਮਤਲਬ ਅਗਲਾ ਕਹਿੰਦਾ ਵੀ ਕੱਚੀ ਝੋਟੀ ਵੇਚਦਾ 6 ਮਹੀਨੇ ਦੀ, ਭਾਰ ਭਰੋਟਾ, ਕੋਈ ਉਹੋ ਜਿਹੀ ਗੱਲਬਾਤ ਬਾਈ ਜੀ ਕੋਈ ਨਹੀਂ ਗੀ। ਚੈੱਕ ਕਰ ਸਕਦੇ ਆ, ਥਣ ਪੂਰੇ ਗੈਪ 'ਚ ਲੱਗੇ ਆ, ਚਾਰ ਹੀ ਥਣ ਹੱਥੀਂ ਚਵਾਈ ਵਾਲੇ ਆ। ਤੇ ਬਾਈ ਜੀ, ਕਿੰਨੇ ਦੇ ਦਾਂਗੇ ਫਿਰ ਆਪਾਂ ਇਹ?
ਬਾਈ ਜੀ, ਇਹਦੀ ਡਿਮਾਂਡ ਤਾਂ ਕਰਦੇ ਆ ਆਪਾਂ 80,000 ਜੀ।
ਹਾਂਜੀ।
ਇਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ, ਜੇ ਕੋਈ ਬਾਹਲਾ ਕਹੂਗਾ, ਬਾਹਲਾ ਤਾਂ ਨਹੀਂ ਹੋਣਾ ਵੀਰ ਜੀ।
ਠੀਕ ਆ ਜੀ।
ਠੀਕ ਆ।
ਹਾਂਜੀ।
ਬਈ ਐਵੇਂ ਕਈ 60 62 ਲਾਈ ਜਾਂਦੇ ਹੁੰਦੇ ਆ, ਉਹ ਵੀ ਕੰਮ ਤਾਂ ਨਹੀਂ ਹੋਣਾ, ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ।
ਠੀਕ ਹੈ।
ਹਾਂ, ਜੇ ਕੋਈ 80 ਦੀ ਲਊਗਾ, ਆਪਾਂ ਇੱਕ 20 ਦੀ ਵਾਪਸ ਵੀ ਲੈ ਲਾਂਗੇ ਉਹ ਬੰਦੇ।
1,20,000 ਦੀ?
ਹਾਂ, ਵਾਪਸ ਵੀ ਲੈ ਲਾਂਗੇ।
ਵਾਪਸ ਲੈ ਲਾਂਗੇ।
ਹਾਂਜੀ।
ਲਓ ਬਾਈ ਜੀ, ਜੇ ਮਹਿੰ ਚੰਗੀ ਆ ਤੇ ਬਾਈ ਜੀ ਹੁਣੀ ਇਹ ਗੱਲ ਤਾਂ ਹੀ ਕਹਿੰਦੇ ਆ, ਇੱਕ 20 ਦੀ ਵਿਕਣੀ ਕੋਈ ਵੱਡੀ ਗੱਲ ਨਹੀਂ, ਝੋਟੀ ਸੋਹਣੀ ਸੁਨੱਖੀ ਬਹੁਤ ਆ।
ਅਗਲੇ ਦੇ ਕਰਮ ਆ ਵੀ ਜਾਣੀ ਕਿ ਇੱਕ 20 ਦੀ ਆਪਾਂ ਵਾਪਸ ਲੈ ਲਾਂਗੇ।
ਹਾਂ ਵੀ ਜੇ ਜ਼ਿਆਦਾ ਸਾਂਭ ਸੰਭਾਲ ਵਾਲਾ ਹੋਇਆ ਤਾਂ ਹੋ ਸਕਦਾ 30 ਦੀ ਵੇਚ ਲੇ ਅਗਲਾ।
ਹਾਂਜੀ।
ਹਾਂਜੀ, ਤੇ 20 ਦੀ ਤੁਸੀਂ ਜਾਣੀ ਲੈ ਲਓਗੇ।
ਵਾਪਸ ਲੈ ਲਾਂਗੇ।
ਠੀਕ ਆ ਜੀ। ਤੇ ਦੂਜਾ ਨੰਬਰ ਬਾਈ ਜੀ, ਗੱਭਣ ਝੋਟੀ।
ਤਿਆਰ ਆ ਜੀ।
ਹਾਂਜੀ, ਕਿੰਨੇ ਕੁ ਦਿਨ ਪਏ ਬਾਈ ਜੀ ਇਹਦੇ?
ਇਹਦੇ ਬਾਈ ਲੈ ਸਕਦੀ ਆ 5-7 ਦਿਨ।
5-7 ਦਿਨ।
ਕੋਈ ਆਪਾਂ
ਸੂਆ ਬਾਈ ਜੀ ਪਹਿਲਾ ਹੀ ਫਿਰ ਇਹਦਾ?
ਪਹਿਲਾ ਵੀਰ ਜੀ।
ਪਹਿਲਾ ਸੂਆ ਝੋਟੀ ਬਾਈ।
ਦੂਜੇ ਪਰ ਹੈ ਪਹਿਲਾ ਸੂਆ।
ਹਾਂਜੀ, ਉਹ ਸਰੀਰ ਪੱਖੋਂ ਹਾਂਜੀ, ਹਾਂਜੀ।
ਦੂਜਾ ਮੰਨ ਲਵੇ।
ਵੇਖਣ ਮੁਤਾਬਕ ਵੈਸੇ ਬਾਈ ਜੀ ਦੂਜਣਾ ਵਰਗੀ ਲੱਗਦੀ ਝੋਟੀ। ਸੂਆ ਪਹਿਲਾ ਹੀ ਆ। ਦਿਨ ਬਾਈ ਜੀਆਂ ਦਾ 5-7 ਲੈ ਜੂਗੀ। ਤੋਰ ਝਾਲ ਇਹਦੀ ਵੀ ਚੈੱਕ ਕਰ ਲਓ। ਸੋਹਣੀ ਸੁਨੱਖੀ ਆ, ਕਾਲੀ ਸ਼ਾਹ ਝੋਟੀ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਕੱਦ ਕਾਠ ਵਾਲੀ ਆ, ਚੰਗੀ ਆ ਝੋਟੀ ਵੀਰ ਜੀ। ਇਹਦਾ ਵੀ ਆਪਾਂ ਮੁੱਲ ਬਾਈ ਜੀ ਤੋਂ ਪੁੱਛਾਂਗੇ, ਤੁਹਾਨੂੰ ਦੱਸਦੇ ਆ ਪੁੱਛ ਕੇ। ਤੇ ਇਹ ਬਾਈ ਜੀ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹ ਵੀਰ ਜੀ 95,000 ਦੀ ਦੇ ਦਾਂਗੇ।
95,000 ਦੀ।
ਹਾਂ, ਮੁੱਲ ਜੋ ਕੋਈ ਮਰਜ਼ੀ, ਇੱਕ 10 ਕਰਾ ਲੇ, ਇੱਕ 5 ਕਰਾ ਲੇ।
ਠੀਕ ਆ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਥਣ ਲੇਵੇ ਦੀ ਬਾਈ ਜੀ ਸਾਫ ਆ, ਭਾਲ ਝੋਟੀ ਜ਼ਰੂਰ ਪੱਟੀ ਬੈਠੀ ਆ, ਤੁਰਦੀ ਫਿਰਦੀ ਭਾਲਾ ਬਾਈ ਜੀ ਦੇ ਕਿਤੇ ਇੱਧਰਲੇ ਪਾਸੇ ਕਰ ਲੈਂਦੀ, ਕਿਤੇ ਇੱਧਰਲੇ ਕਰ ਲੈਂਦੀ ਆ। ਕਿਸੇ ਵੀਰ ਦੇ ਪਸੰਦ ਆਵੇ। ਤੇ ਤੀਜਾ ਨੰਬਰ ਬਾਈ ਜੀ, ਤੋਕੜ ਝੋਟੀ ਆ, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਵੀਰ ਜੀ 7 ਕਿਲੋ ਦੁੱਧ ਆ।
ਹਾਂਜੀ।
ਜਾਣੀ ਕਿ ਆਪਣੇ ਕੋਲ ਕੱਲ੍ਹ ਹੀ ਆਈ ਆ, 7 ਕਿਲੋ ਆਪਾਂ ਚੋ ਕੇ ਲਿਆਂਦੀ ਆ, ਇੱਕ ਦੋ ਦਿਨ ਹਿੱਲ ਜੁੱਲ ਕਰਦੀ ਆ ਜੀ।
ਠੀਕ ਹੈ ਜੀ।
ਮਗਰ ਬੱਚਾ, 3 ਕੁ ਮਹੀਨੇ ਸੂਈ ਆ।
ਠੀਕ ਹੈ ਜੀ। ਵੀ ਕੱਲ੍ਹ ਹੀ ਆਈ ਆ, ਹਜੇ ਓਪਰਾ ਜਾਨਵਰ ਕਰ ਹੀ ਜਾਂਦਾ ਜੀ ਇੱਕ ਦੋ ਦਿਨ।
ਹਾਂਜੀ।
ਉੱਥੋਂ ਚੋ ਕੇ ਲਿਆਂਦੀ ਆ।
ਚੋ ਕੇ ਲਿਆਂਦੀ ਆ।
ਦੋ ਟਾਈਮ।
ਤਸੱਲੀ ਵਾਲੀ ਆ।
ਠੀਕ ਆ ਜੀ।
ਮੂੰਹ ਵੀ ਚਾਰ ਕੁ ਦੰਦ ਆ ਇਹ।
ਠੀਕ ਆ। ਬਾਈ ਜੀ ਬੱਚਾ ਇਹਦਾ, ਕੱਟਾ ਜੀ ਇਹ?
ਕੱਟਾ, ਕੱਟਾ।
ਮਗਰ ਇਹਦੇ ਕੱਟਾ। ਮਿਲਦੀ ਬਾਈ ਜੀ ਕੱਟੇ ਤੇ ਹੀ ਆ ਫਿਰ?
ਕੱਟੇ ਤੇ ਵੀਰ ਜੀ, ਕੱਟੇ।
ਠੀਕ ਹੈ ਜੀ। ਮਿਲਦੀ ਬਾਈ ਜੀ ਕੱਟੇ ਤੇ ਆ ਬਾਈ ਜੀ ਹੁਣ।
ਇੱਕ ਦਿਨ ਓਪਰਾ ਕਰ ਦਿੰਦੀ ਵੀ ਟੀਕਾ ਵੀ ਲੱਗ ਸਕਦਾ।
ਹਾਂਜੀ।
ਵੀ ਜਾਣੀ ਕਿ ਕੱਟੇ ਤੇ ਹੀ ਮਿਲਦੀ।
ਨਹੀਂ, ਸੱਚੀ ਗੱਲ, ਸਾਫ ਸਹੀ ਗੱਲ ਆ ਜੀ, ਮਿਲਦੀ ਕੱਟੇ ਤੇ ਆ। ਰਾਤ ਹੀ ਬਾਈ ਕੋਲੇ ਆਈ ਆ, ਡੰਗ ਦਿਹਾੜੀ ਬਾਈ ਜੀ ਦਾ ਓਪਰਾ ਜਾਨਵਰ ਤੋਕੜ ਹੱਥਲ ਪਸ਼ੂ ਆ, ਤੋਕੜ ਕਰ ਹੀ ਜਾਂਦਾ। ਮੱਝਾਂ ਦਾ ਖਾਸ ਕਰਕੇ ਬਾਈ ਜੀ ਕਰ ਜਾਂਦੀਆਂ 2-4 ਦਿਨ।
ਦੀ ਚੰਗੀ ਆ,
ਮਾਲਕ ਮੰਨੂਗੀ। ਕੱਦ ਕਾਠ ਵਾਲੀ ਆ, ਚਾਰ ਦੰਦ ਮੂੰਹ ਤੋਂ ਆ, ਸੂਆ ਕਰਮ ਵਾਲੀ ਦਾ ਪਹਿਲਾ ਹੀ ਆ, ਉੱਚੀ ਲੰਮੀ ਆ, ਜਿੱਦੇ ਨੂੰ ਜਵਾਨ ਹੋਣਾ ਪੂਰੀ ਡੀਪ ਮਹਿੰ ਬਣ ਜਾਣਾ ਬਾਈ ਜੀ। ਤੇ ਬਾਈ ਜੀ ਜਾਇਜ਼ ਕਿੰਨੇ ਦੇ ਦਾਂਗੇ ਆਪਾਂ?
ਇਹ 75,000 ਦੀ ਦੇ ਦਾਂਗੇ ਵੀਰ ਜੀ।
75,000 ਦੀ ਜੀ। ਲਓ ਬਾਈ ਜੀ, ਤਿੰਨ ਬਾਈ ਜੀ ਹੁਣਾਂ ਕੋਲੇ ਨਗ ਸੀ ਤੇ ਤਿੰਨੇ ਤੁਹਾਨੂੰ ਵਿਖਾਤੇ ਆ। ਤੇ ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
9803466451।
ਇੱਕ ਵਾਰੀ ਫੇਰ ਦੱਸ ਦਿਓ ਜੀ।
9803466451।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਤਿੰਨਾਂ ਨਗਾਂ ਦੇ ਵਿੱਚੋਂ ਤੇ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਤਿੰਨੇ ਮੱਝਾਂ ਤਿੰਨੇ ਬਾਈ ਜੀ ਦੀਆਂ ਤੁਹਾਨੂੰ ਵਿਖਾਤੀਆਂ ਬਾਈ ਜੀ। ਆਪਣੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।